ਨਾ ਕਰੀਏ ਬਈ ਜੀ ਜੀ ਉਹਦੇ ਹਾਂ ਕਰ ਹਾਂਜੀ ਮੈਂ ਸਰਵੰਤ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲੋ ਅਸੀਂ 18 ਜਥੇਬੰਦੀਆਂ ਦਾ ਜਿਹੜੀਆਂ ਉੱਤਰ ਪਾਰਤੀਆਂ ਉਹਨਾਂ ਦਾ ਫਾਰਮ ਇਕੱਠਾ ਕੀਤਾ ਫਿਰ ਜਦੋਂ 13 ਫਰਵਰੀ 2024 ਦਾ ਜਿਹੜਾ ਐਲਾਨ ਹੋਇਆ ਮੋਰਚੇ ਦਾ ਦਿੱਲੀ ਵਾਲੇ ਮੋਰਚੇ ਦਾ ਉਦੋਂ ਬਾਅਦ ਅਸੀਂ ਲਗਭਗ ਪੂਰੇ ਦੇਸ਼ ਦੇ ਵਿੱਚ ਗਏ ਆ ਔਰ ਪੂਰੇ ਦੇਸ਼ ਦੇ ਵਿੱਚੋਂ ਬਹੁਤ ਸਾਰੀਆਂ ਜਥੇਬੰਦੀਆਂ ਸਾਡੇ ਵਿੱਚ ਸ਼ਾਮਲ ਹੋਈਆਂ ਜਿਵੇਂ ਜੁਪੀ ਤੋਂ ਕਾਫੀ ਗਿਣਤੀ ਵਧੀ ਆ ਬਿਹਾਰ ਚੋਂ ਮੱਧ ਪ੍ਰਦੇਸ਼ ਚੋਂ ਕੇਰਲਾ ਚੋਂ ਤਮਲ ਆਡੂ ਚੋਂ ਇਸੇ ਤਰ੍ਹਾਂ ਪੌਂਡੀਚੇਰੀ ਤੋਂ ਤਾਂ ਇਸ ਵੇਲੇ ਜਥੇਬੰਦੀਆਂ ਦੀ ਗਿਣਤੀ ਲਗਭਗ ਸੈਂਕੜਿਆਂ ਚ ਹੈ ਸਾਡੇ ਕੋਲੇ ਤਾਂ ਹੁਣ ਸੀਗਾ ਵੀ ਫਿਰ ਤੇ ਜਿਹੜੇ ਦਿਨ ਮਾਲਾ 70 80 ਕਹਿੰਦੇ ਸੀਗੇ ਹੋਰ ਵੱਧ ਗਿਆ ਫਿਰ 80 ਹੋ ਗਈਆਂ ਜੀ ਫਿਰ 85 ਹੋ ਗਈਆਂ ਜੀ ਤਾਂ ਫਿਰ ਸਾਰੇ ਦੇਸ਼ ਦੇ ਵਿੱਚ ਜਦੋਂ ਅਸੀਂ ਗਏ ਆ ਤਾਂ ਅਸੀਂ ਸਾਰਿਆਂ ਨਾਲ ਵਿਚਾਰ ਚਰਚਾ ਕੀਤੀ ਆ ਵੀ ਕਿਉਂ ਨਾ ਇਹਦਾ ਕੋਈ ਨਾਂ ਰੱਖਿਆ ਜਾਵੇ ਫਾਰਮ ਦਾ ਤੋ ਅੱਜ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਜਿਹੜੇ ਆ ਮੈਂ ਥੋੜੇ ਦਿਨ ਪਹਿਲਾਂ Rajasthan ਗਿਆ ਸੀ ਉਹਨਾਂ ਦਾ ਕੋਆਰਡੀਨੇਟਰ ਆਪਾਂ ਇੱਥੇ ਬੁਲਾ ਲਿਆ ਜੁਪੀ ਚ ਵੀ ਬਣਾਇਆ ਸੀ ਹਰਿਆਣੇ ਚ ਵੀ ਉੱਤਰ ਭਾਰ ਦੇ ਲਗਭਗ ਕੋਆਰਡੀਨੇਟਰ ਸਾਡੀ ਮੀਟਿੰਗ ਚ ਸ਼ਾਮਲ ਸੀਗੇ ਅੱਜ ਤਾਂ ਉਹਨਾਂ ਸਾਰਿਆਂ ਦੀ ਸਲਾਹ مشਵਰਾ ਦੇ ਨਾਲ ਹੁਣ ਆਪਾਂ ਜਿਹੜਾ ਆਪਣੇ ਵਾਲੇ ਫਾਰਮ ਦਾ ਨਾਮ ਕਿਸਾਨ ਮਜ਼ਦੂਰ ਮੋਰਚਾ ਰੱਖਿਆ ਵਾ ਤੋ ਇਹ ਹੁਣ ਸਾਡੇ ਜਥੇਬੰਦੀਆਂ ਜਿੰਨੀਆਂ ਜਿੱਚ ਸੈਂਕੜੇ ਜਥੇਬੰਦੀਆਂ ਮਾ ਦੇਸ਼ ਭਰ ਦੀਆਂ ਲਗਭਗ 9 ਤੋਂ 10 ਰਾਜਾਂ ਨਾਲ ਸੰਬੰਧਤ ਹੈਗੀਆਂ ਵਾ ਇਹ ਕਿਸਾਨ ਮਜ਼ਦੂਰ ਮੋਰਚਾ ਆਪਣਾ ਕਿਸਾਨ ਕੇ ਐਮ ਐਮ ਹੋਊਗਾ ਸਾਡੇ ਮੋਰਚੇ ਦਾ ਨਾਂ ਤੋਂ ਦੂਸਰਾ ਹੈਗਾ ਵੀ ਅੱਜ ਅਸੀਂ ਕਿਉਂਕਿ ਦਿੱਲੀ ਅੰਦੋਲਨ ਦੀ ਡੇਟ ਨੇੜੇ ਆਂਦੀ ਜਾ ਰਹੀ ਆ ਤਾਂ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਜਿਹੜੇ ਸੂਬੇ ਆ ਜਿਵੇਂ ਤਾਮਲਾਡੂਆ ਉਹਨੂੰ ਸੰਚਾਲਿਤ ਕਰਨ ਵਾਸਤੇ ਪੰਜ ਆਗੂਆਂ ਨੂੰ ਉੱਥੇ ਲਾਇਆ ਗਿਆ ਵਾ ਪੌਂਡੀਚੇਰੀ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਲਾਇਆ ਗਿਆ ਵਾ ਜਿਵੇਂ ਕੇਰਲਾ ਦੇ ਵਿੱਚ ਦੋ ਆਗੂਆਂ ਦੇ ਨਾਮ ਲੱखे ਗਏ ਆ ਇਸ ਤਰ੍ਹਾਂ ਬਿਹਾਰ ਤੇ ਮੱਧ ਪ੍ਰਦੇਸ਼ ਉਹਦਾ ਇੱਕ ਆਗੂ ਲਾਇਆ ਗਿਆ ਵਾ ਇਸੇ ਤਰੀਕੇ ਨਾਲ ਜੁਪੀ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ ਵਾ ਆ ਇਸ ਤਰ੍ਹਾਂ ਹਰਿਆਣੇ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ ਔਰ ਪੰਜਾਬ ਦੇ ਤਿੰਨ ਕੋਆਰਡੀਨੇਟਰ ਪਹਿਲੋਂ ਸੀ ਹੈਗੇ ਆ ਤਾਂ ਪੂਰੇ ਜਿਹੜੇ ਸਾਡੇ ਕੋਲ ਸੂਬੇ ਆ ਉਹਨਾਂ ਨੂੰ ਸੰਚਾਲਿਤ ਕਰਨ ਵਾਸਤੇ ਕੋਆਰਡੀਨੇਟਰ ਲਾ ਦਿੱਤੇ ਗਏ ਆ। ਬਾਕੀ ਗਾਹਾਂ ਫੰਡਾਂ ਦੇ ਸਵਾਲ ਹੈਗੇ ਆ ਤਾਂ ਫੰਡਾਂ ਦੀ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਗਈ ਆ। ਪ੍ਰੈਸ ਨੋਟ ਲਿਖਣੇ, ਪ੍ਰੈਸ ਨੂੰ ਜਾਰੀ ਕਰਨੇ ਉਹਦੇ ਵਾਸਤੇ ਅੱਜ ਦੀ ਮੀਟਿੰਗ ਵਿੱਚ ਕਮੇਟੀ ਜਿਹੜੀ ਆ ਉਹ ਬਣਾਈ ਗਈ ਆ। ਇੱਕ ਆਈਟੀ ਸੈੱਲ ਵਾਸਤੇ ਜਿਹੜੀ ਅੱਜ ਕਮੇਟੀ ਬਣਾਈ ਗਈ ਬਣਾਈ ਹੋਈ ਆ। ਤਾਂ ਇਹ ਜਿਵੇਂ ਦਿੱਲੀ ਦਾ ਮੋਰਚਾ ਤੁਹਾਨੂੰ ਪਤਾ ਵਾ ਵੀ ਹੁਣ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਦਾ ਦੋਵੇਂ ਦਾ ਸਾਂਝਾ ਐਲਾਨ ਹੈਗਾ ਵਾ ਔਰ ਇਹਦੇ ਵਿੱਚ ਆਦੀਵਾਸੀ ਜਥੇਬੰਦੀਆਂ ਵੀ ਕਵੱਡਾ ਉਹਨਾਂ ਕੋ ਲੱਖਾਂ ਚੋਂ ਬੰਦੇ ਢੋ ਸਕਦੇ ਆ ਉਹਨਾਂ ਦੀ ਮੰਗ ਪਾਲੀ ਗਈ ਆ ਉਹ ਕੱਲ੍ਹ ਵਾਲੀ ਪੀਸੀ 'ਚ ਤੁਹਾਨੂੰ ਸਾਰਾ ਸਾਫ਼ ਕਰਾਂਗੇ ਦੋਵਾਂ ਜੋਇੰਟ ਫਾਰਮਾ ਦੀ ਕੱਲ ਪੀਸੀ ਹੋਊਗੀ ਉਹਦੇ ਵਿੱਚ ਤੋਂ ਉਹ ਵੀ ਵੱਡੇ ਪੱਦਰ ਤੇ ਆ ਰਹੇ ਹੈਗੇ ਆ ਤੋਂ ਕਿਸਾਨ ਲੀਡਰ ਗੁੱਜਰ ਭਾਈਚਾਰੇ ਚ ਵੀ ਹੈਗੇ ਆ ਉਹਨਾਂ ਦੇ ਵੀ ਵੱਡੇ ਪੱਧਰ ਤੇ ਸ਼ਮੂਲੀਅਤ ਹੋਈ ਹੈਗੀ ਆ ਤਾਂ ਜਿਹੜਾ ਅਸੀਂ ਦੂਸਰਾ ਅਸੀਂ ਜਿਹੜੇ ਜੈਜੇ ਲੈ ਅੱਜ ਦੀ ਮੀਟਿੰਗ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਵੇਂ ਘਰ ਘਰ ਚੁੱਲ੍ਹੇ-ਚੁੱਲ੍ਹੇ ਤੇ ਗੱਲ ਪਚਾਉਣ ਚ ਕਾਮਯਾਬ ਹੋਏ ਆ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਬਹੁਤ ਵੱਡੇ ਤੇ ਵਿਆਪਕ ਪੱਧਰ ਤੇ ਹੋਏ ਆ ਔਰ ਜਿਵੇਂ ਤਿਆਰੀਆਂ ਵਾਂ ਹਜ਼ਾਰਾਂ-ਹਜ਼ਾਰਾਂ ਦੇ ਵਿੱਚ ਟਰੈਕਟਰ ਟਾਲੀਆਂ ਤਿਆਰ ਹੋ ਗਿਆ ਵਾ ਇਸ ਇਸ ਵੇਲੇ ਤੱਕ ਜਦੋਂ ਮੈਂ ਤੁਹਾਡੇ ਨਾਲ ਪੀਸੀ ਕਰ ਰਿਹਾ ਹਾਂ ਔਰ ਹਰਿਆਣਾ ਪਿਛਲੇ ਜੇ ਪੰਜਾਂ ਦਿਨਾਂ ਚ ਤੁਸੀਂ ਦੇਖਿਆ ਹੋਵੇ ਤੇ ਹਰਿਆਣੇ ਦੇ ਲਗਭਗ ਪੂਰੇ ਹਰਿਆਣੇ ਦੇ ਵਿੱਚ ਟਰੈਕਟਰ ਮਾਰਚ ਪੂਰੇ ਜੋਰਾਂ ਚ ਚੱਲ ਰਿਹਾ ਗਿਆ ਤੇ ਕਿਸੇ ਦੇਸ਼ ਦੇ ਕੋਨੇ ਦੇ ਵਿੱਚ ਤੁਸੀਂ ਪੁੱਛ ਕੇ ਵੇਖ ਲਓ ਤੇ 13 ਜਨਵਰੀ ਨੂੰ ਜਿਹੜਾ ਦਿੱਲੀ 13 13 ਫਰਵਰੀ ਨੂੰ ਜਿਹੜਾ ਦਿੱਲੀ ਮੋਰਚੇ ਉਰੂ ਕੂਚ ਕਰਨਾ ਵਾ ਹਰ ਘਰ ਤੱਕ ਸਾਡੀ ਗੱਲ ਪਹੁੰਚ ਚੁੱਕੀ ਹੈਗੀ ਆ ਔਰ ਦੋਵਾਂ ਫੋਰਮਾਂ ਨੇ ਡਿਸਾਈਡ ਕੀਤਾ ਸੀਗਾ ਵੀ ਸਰਕਾਰ ਜੇ ਗੱਲਬਾਤ ਰਹੀ ਮਸਲਿਆਂ ਦਾ ਹੱਲ ਕਰਨਾ ਚਾਹੁੰਦੀ ਆ ਤਾਂ ਲਗਭਗ ਅਸੀਂ 5 ਫਰਵਰੀ ਤੱਕ ਦਾ ਸਮਾਂ ਦਿੱਤਾ ਸੀਗਾ ਵੀ ਤੁਸੀਂ ਗੱਲ ਕਰ ਲਓ ਸਾਡੇ ਨਾਲ ਬਹਿ ਕੇ ਨਿਬੜ ਲਓ ਫਿਰ ਬਾਕੀ ਤਾਂ ਅਸੀਂ ਸਮਝਦੇ ਹੁੰਦੇ ਵੀ ਸਾਨੂੰ ਫਿਰ ਡਿਸਟਰਬ ਕਰਨ ਲਈ ਕੀਤਾ ਜਾਂਦਾ ਪਰ ਮੈਨੂੰ ਨਹੀਂ ਲੱਗਦਾ ਵੀ ਮੋਦੀ ਸਰਕਾਰ ਸੰਜੀਦਾ ਹੈਗੀ ਆ ਉਹਦੀ ਸੰਜੀਦਗੀ ਆ ਗੱਲਬਾਤ ਵਾਸਤੇ ਤੋ ਹਾਲੇ ਕਿਤੇ ਕਿਸਾਨਾਂ ਨੂੰ ਸੱਦਾ ਦੇਊਗੀ ਜਦ ਕਿ ਅਸੀਂ ਜੜੇ ਦੇਖ ਰਹੇ ਹੈਗੇ ਆ ਵੀ ਉਹ ਲੋਕਾਂ ਦੇ ਵਿੱਚ ਗਲਤ ਚੀਜ਼ਾਂ ਲੈ ਕੇ ਜਾ ਰਹੇ ਆ ਅਾ ਸਾਡੇ ਕੋਲ ਪੱਕੀਆਂ ਥਿਉਰੀਆਂ ਨੇ ਵੀ ਉਹ ਅਰਧ ਸੈਨਿਕ ਫੋਰਸਾਂ ਦੇ ਵਿੱਚ ਇਹ ਗੱਲ ਕਹਿ ਰਹੇ ਹੈਗੇ ਆ ਜਿਹੜੀ ਸਭ ਤੋਂ ਖਤਰਨਾਕ ਆ ਜਿਹੜਾ ਪਾਕਿਸਤਾਨ ਟਾ ਵੀ ਇਹ ਪਹਿਲਾਂ ਵੀ ਦਿੱਲੀ ਮੋਰਚੇ ਦੇ ਵਿੱਚ ਅਲੱਗ ਸਟੇਟ ਦੀ ਮੰਗ ਕਰਦੇ ਸੀ ਹੁਣ ਵੀ ਜਿਹੀ ਜਦੋਂ ਦਿੱਲੀ ਆ ਰਹੇ ਤੇ ਇਹ ਦੀ ਖਾਲਸਤਾਨ ਦੀ ਮੰਗ ਕਰਨਗੇ ਇਹ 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 ਅੰਦਰੋਂ ਖਬਰਾਂ ਨੇ আর ਸਾਡੇ ਕੋਲ ਪੁਸ਼ਟੀ ਨਹੀਂ ਨੇ ਖਬਰਾਂ ਇਹਨਾਂ ਦੀਆਂ ਔਰ ਸਾਨੂੰ ਜਿਹੜਾ ਲੱਗਦਾ ਵਾ ਪੀ ਕਿਸਾਨਾਂ ਮਜ਼ਦੂਰਾਂ ਨੂੰ ਜਿਵੇਂ ਪਿਛਲੀ ਵਾਰ ਸਾਨੂੰ ਨਕਸਲੀ ਵੀ ਕਹਿ ਤਾ ਚੀਨ ਵਾਲੇ ਕਹਿ ਤਾ ਪਾਕਿਸਤਾਨ ਵਾਲੇ ਕਹਿ ਤਾ ਪਤਾ ਨਹੀਂ ਕੀ ਕੁਛ ਬੋਲਿਆ ਗਿਆ ਹੁਣ ਵੀ ਉਹ ਸਾਨੂੰ ਬਦਨਾਮ ਕਰਨਗੇ ਅਸਲ ਜਿਹੜੀ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਅਸਲ ਲੜਾਈ ਹੈਗੀ ਉਹ ਤੋਂ ਡੀਰੇਲ ਕਰਨਗੇ ਆਪਾਂ ਨੂੰ ਮੰਗ ਪੱਤਰ ਬਾਰੇ ਪਤਾ ਹੀ ਹੈ ਜਿਵੇਂ ਅਸੀਂ ਮੰਗ ਕਰ ਰਹੇ ਹਾਂ ਵੀ ਮੁਕਤ ਵਪਾਰ ਸਮਝੌਤਾ ਜਿਹਦੇ ਨਾਲ ਹੀ ਵਿਦੇਸ਼ਾਂ ਤੋਂ ਫਸਲਾਂ ਆ ਕੇ ਸਾਡੀ ਮੰਡੀ ਚ ਡੰਪ ਹੋਣੀਆਂ ਸਾਡੀ ਖੇਤੀ ਮੰਡੀ ਖਤਮ ਹੋਣੀਆਂ ਇਹਨੂੰ ਵਾਪਸ ਲਿਆ ਜਾਵੇ ਔਰ ਜਿਵੇਂ ਲੈਂਡ ਐਕ acquisition ਐਕਟ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣੀਆਂ ਇਹ ਗੱਲਾਂ ਜਿਵੇਂ ਵਿਚਾਰੀਆਂ ਹੈਗੀਆਂ ਔਰ ਸਭ ਤੋਂ ਵੱਡੀ ਗੱਲ ਜਿਵੇਂ ਪਿਛਲੇ ਅੰਦੋਲਨ ਚ ਮੰਨਿਆ ਸੀ ਕਿ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ ਜਿਹੜੀ ਸਾਰੇ ਦੇਸ਼ ਦੇ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਹੈਗੀ ਆ ਉਹਦੇ ਬਾਰੇ ਵੀ ਕੋਈ ਉਹਨਾਂ ਦਾ ਫੈਸਲਾ ਲਈ ਹੈਗਾ ਇਹਦੇ ਨਾਲ ਦੀ ਨਾਲ ਕਿਸਾਨ ਮਜ਼ਦੂਰ ਦਾ ਸਮੁੱੱਚਾ ਕਰਜਾ ਖਤਮ ਕਰਨ ਦਾ ਸਵਾਲ ਹੈਗਾ ਜਾਂ ਹੋਰ ਮੰਗਾ ਹੈਗੀਆਂ ਮੇਰੇ ਸਾਥੀ ਦੱਸਣਗੇ ਤੁਹਾਨੂੰ ਤੋਂ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਦਿੱਲੀ ਦਾ ਅੰਦੋਲਨ ਆਪਾਂ ਪੂਰੇ ਜੋਰ-ਸ਼ੋਰ ਨਾਲ ਤਿਆਰੀਆਂ ਕਰਕੇ ਅਰ ਅੱਜ ਤੱਕ ਇਹ ਅੰਦੋਲਨ ਆਪਣੀ ਪੀਕਅਪ ਤੇ ਪਹੁੰਚ ਰਿਹਾ ਸਫਲ ਹੁੰਦਾ ਨਜ਼ਰ ਆ ਰਿਹਾ ਹੈਗਾ ਔਰ ਸਾਨੂੰ ਯਕੀਨ ਆ ਵੀ ਦੇਸ਼ ਭਰ ਦੀ ਕੋਈ ਵੀ ਜਥੇਬੰਦੀ ਨਹੀਂ ਰਹੂਗੀ ਜਿਹੜੀ ਦਿੱਲੀ ਅੰਦੋਲਨ ਵਿੱਚ ਨਹੀਂ ਪਹੁੰਚੂਗੀ ਔਰ ਇਹ ਅੰਦੋਲਨ ਵੀ ਆਉਣ ਵਾਲੇ ਸਮੇਂ ਵਿੱਚ ਸਫਲਤਾਬਲ ਵਧੂਗਾ ਔਰ ਅੰਦਰਖਾਤੇ ਕੇਂਦਰ ਸਰਕਾਰ ਵੀ ਪੂਰੀ ਤਰ੍ਹਾਂ ਸਾਡੇ ਤੇ ਜਬਰ ਕਰਨ ਦਾ ਜਿਵੇਂ ਹਰਿਆਣੇ ਦਾ ਅਸੀਂ ਟ੍ਰੈਂਡ ਦੇਖ ਰਹੇ ਹਾਂ ਹੋਰ ਨਾ ਥਾਵਾਂ ਤੇ ਉਹ ਵੀ ਤਿਆਰੀ ਕਰ ਰਹੇ ਆ ਤਾਂ ਕੋਈ ਗੱਲ ਨਹੀਂ ਅਸੀਂ ਪੀਸਫੁਲੀ ਠਿੱਕੇ ਨਾਲ ਪਰਮ ਪੂਰਾ ਮੰਤਰੀ ਕੇ ਨਾਲ ਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਹਰ ਹਾਲ ਦੇ ਵਿੱਚ ਦਿੱਲੀ ਮੋਰਚੇ ਨੂੰ ਕੂਚ ਕਰਾਂਗੇ ਔਰ ਬਾਕੀ ਵੀ ਕੋਈ ਸੰਭਾਵਨਾ ਆਈਆਂ ਇਹ ਅੱਗੇ ਆਉਣ ਵਾਲੇ ਸਮੇਂ 'ਚ ਦੇਖਾਂਗੇ ਦੇਖੋ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ ਸਾਡਾ ਮੋਰਚਾ ਕੇਂਦਰ ਵੱਲ ਨੂੰ ਸਿੱਧਤ ਹੈਗਾ ਅਖਲਾਕੀ ਤੌਰ ਤੇ ਤੇ ਬੰਦਾ ਹੈਗਾ ਜਿਵੇਂ ਇਹ ਬੋਲਦੇ ਸੀ ਵੀ ਕੇਂਦਰ ਨੇ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਨਹੀਂ ਮੰਨੀਆਂ ਹੈਗੀਆਂ ਔਰ ਕੇਂਦਰ ਕੋਲ ਫੰਡਾਂ ਦਾ ਵੱਡਾ ਖਜ਼ਾਨਾ ਹੈਗਾ ਕੇਂਦਰ ਕੋਲ ਵੱਡੇ ਅਧਿਕਾਰ ਹੈਗੇ ਆ ਤੇ ਕੇਂਦਰ ਨੂੰ ਕਿਸਾਨਾਂ ਨੂੰ ਗੱਲ ਮੰਗਾ ਮੰਨ ਕੇ ਵੱਡੀ ਰਾਹਤ ਦੇਣੀ ਚਾਹੀਦੀ ਆ ਪਰ ਜੇਕਰ ਸਰਕਾਰ ਕੋਈ ਇਸ ਕਿਸਮ ਦਾ ਪੰਜਾਬ ਸਰਕਾਰ ਵੀ ਅੜਿੱਕਾ ਖੜਾ ਕਰਦੀ ਆ ਤਾਂ ਫਿਰ ਅਸੀਂ ਇਹ ਠੀਕ ਨਹੀਂ ਹੋਣਾ ਜੋ ਸਾਨੂੰ ਲੱਗਦਾ ਹੈਗਾ ਤੋਂ ਜੇ ਪੰਜਾਬ ਦੀਆਂ ਜਿੰਨੀਆਂ ਵਿਰੋਧੀ ਧਿਰਾਂ ਨੇ ਜਾਂ ਸੱਤਾਤਾ ਪਾਰਟੀ ਆ ਜੋ ਕਿਸਾਨ ਮਜ਼ਦੂਰ ਹਟਾਇਤੀ ਹੋਊਗੀ ਤਾਂ ਉਹਨਾਂ ਦਾ ਸਮਰਥਨ ਹੀ ਹੋਊਗਾ ਜਿਹਦੀ ਆਸ ਸਾਨੂੰ ਘੱਟ ਲੱਗਦੀ ਹੈਗੀ ਆ ਤਾਂ ਬਾਕੀ ਤਾਂ ਅਸੀਂ ਦਿੱਲੀ ਵਾਲ ਨੂੰ ਕੇਂਦਰ ਵਾਲ ਨੂੰ ਆਪਣੇ ਆਲ ਸਿੱਧੇ ਤੋਂ ਵਾਂਗੇ ਹੁਣ ਤੁਹਾਡੇ ਨਾਲ ਰਾਜਸਥਾਨ ਤੋਂ ਆਪਣੇ ਰਾਜੂ ਭਾਜੀ ਆ ਗਈ ਆ ਇਹ ਗੱਲਬਾਤ ਕਰ ਲੈਣ ਸਾਥੀਓ ਜੈਕਸਨ ਧੰਨਵਾਦ ਤੁਹਾਡਾ ਤੁਸੀਂ ਟਾਈਮ ਕੱਢ ਕੇ ਆਏ ਸਾਥੀਓ ਭਲੇਰ ਸਾਹਿਬ ਨੇ ਜਿਵੇਂ ਕਿਹਾ ਜਿਹੜੀ ਐਮਐਸਪੀ ਹੈ ਦੇਸ਼ ਦੀ ਮੰਗ ਆ ਪੰਜਾਬ ਦੀ ਨਹੀਂ ਇੱਕ ਕਲੀਅਰ ਕਰ ਦਈਏ ਮੋਰਚਾ ਪੂਰੇ ਦੇਸ਼ ਦਾ ਮੋਰਚਾ ਐਮ ਐਸ ਪੀ ਜ਼ਰੂਰੀ ਕਿਉਂ ਆ ਕਿ ਬਿਨਾ ਐਮ ਐਸ ਪੀ ਤੋਂ ਨਾ ਕੋਈ ਬਾਜਰਾ ਬੀਜ ਸਕਦਾ ਤੇ ਰਾਜਸਥਾਨ ਆ ਅਸੀਂ ਬਾਜਰਾ ਬੀਜਦੇ ਆ ਸਰੋਂ, ਚੋਲੇ, ਈਸਬਗੋਲ, ਜੀਰਾ, ਧਨੀਆਂ, ਮਹਿੰਦੀ ਇੰਨੀ ਬਹੁਤ ਸਾਰਾ ਡਾਈਵਰਸੀਫਿਕੇਸ਼ਨ ਆ ਤੁਹਾਡੇ ਕੋਲੇ ਝੋਨਾ ਵੀ ਆ, ਕਣਕ ਵੀ ਆ, ਜੋ ਵੀ ਆ। ਯਾਨਕਿ ਜਵਾਰ ਵੀ ਆ, ਗੰਨਾ ਵੀ ਆ, ਫਰੂਟ ਵੀ ਆ। ਇਸਰਕੇ ਐਮ ਐਸ ਪੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਪੂਰੇ ਦੇਸ਼ ਨੂੰ ਜ਼ਰੂਰਤ ਆ। ਅਗਰ ਝੋਨੇ ਦੇ ਤੇ ਕਣਕ ਦੇ ਮੱਟਰਜਾਲ ਚੋਂ ਬਾਹਰ ਕੱਢਣਾ ਚਾਹੁੰਦੀ ਹੈ ਸਰਕਾਰ ਉਹਦਾ ਇੱਕੋ ਇੱਕ ਹੱਲ ਹੈ ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਜਿਹਦੀ ਪੂਰੀ ਦੇਸ਼ ਦੇ ਕਿਸਾਨਾਂ ਦੀ ਮੰਨ ਜਾ। ਉਸ ਤੋਂ ਬਾਅਦ ਸਾਡਾ ਕਿੰਨੂ ਹੈ? ਇੰਡੀਆ ਦਾ ਸਭ ਤੋਂ ਟੌਪ ਦੀ ਕੁਆਲਿਟੀ ਜਿਹੜੀ ਕਿੰਨੂ ਦੀ ਹੈ ਉਹ ਗੰਨੇ ਰੁਪਏ ਦਾ ਹੁੰਦੀ ਹੈ। ਪਰ ਸਾਡਾ ਕਿੰਨੂ ਦਾ ਐਕਸਪੋਰਟ ਬੰਦੇ। ਗੇਸ ਵਾਲਾ ਐਕਸਪੋਰਟ ਹੁੰਦਾ ਸੀਗਾ। ਅੱਜ ਸਾਡਾ ਕਿੰਨੂ 7 ਰੁਪਏ 6 ਰੁਪਏ ਰੋਲ ਰਿਹਾ ਹੈ। ਅਗਰ ਕਿੰਨੂ ਦਾ ਔਰਚਡ ਨੂੰ ਭਰਾਵਰਾ ਨਾ ਦਿੱਤਾ ਜਾਊਗਾ ਤੇ ਫਿਰ ਕਿਵੇਂ ਚੱਲੇਗਾ ਉਸੇ ਤਰੀਕੇ ਨਾਲ ਐਮਐਸਪੀ ਦੇ ਨਾਲ ਨਾਲ ਕਰਜ਼ ਮੁਕਤੀ ਅਸੀਂ ਕਰਜ਼ ਮਾਫੀ ਨਹੀਂ ਮੰਗਦੇ ਇਹ ਗੱਲ ਨੋਟ ਕਰਿਓ ਜੇ ਅਸੀਂ ਕਹਿੰਦੇ ਕਰਜ਼ ਮੁਕਤ ਹੋ ਮਜ਼ਦੂਰ ਕਿਸਾਨ ਕਿਉਂਕਿ ਦੇਸ਼ ਦਾ ਢਿੱਡ ਭਰ ਕੇ ਕਿਸਾਨ ਨੇ ਕੋਈ ਗੁਨਾਹ ਨਹੀਂ ਕੀਤਾ ਕਿਸਾਨ ਨੂੰ ਉਹਦਾ ਕੀਮਤ ਨਾ ਦੇ ਕੇ ਕਰਜ਼ਾਈ ਕੀਤਾ ਗਿਆ 45 ਲੱਖ ਕਰੋੜ ਰੁਪਇਆ ਬਿਲੋ ਐਮਐਸਪੀ ਤੇ ਸਾਡੀ ਫਸਲ ਵੇਚਨ ਕਰਕੇ ਸਰਕਾਰ ਤੋਂ ਲੈਣਦਾਰੀ ਆ ਇਸਕੋ ਟੇਬਲ 'ਤੇ ਲਾ ਕੇ ਪੜ੍ਹ ਕੇ ਹਿਸਾਬ ਕਰ ਲੋ ਸਬਕ ਬਲਕੇ ਸਦੀ ਬੰਦੀ ਲੈਣਦਾਰੀ ਕਿਉਂ ਕਰਜ਼ਾ ਘਟਾ ਤੁਹਾਨੂੰ ਕਰਜ਼ੇ ਦਾ ਵੱਧ ਕੀਤਾ ਗਿਆ ਇਸ ਕਰਕੇ ਕਰਜ਼ਾ ਮਾਫੀ ਸ਼ਾ ਬਣਾ ਕੇ ਉਹ ਕਰਜ਼ਾ ਮੁਕਤ ਹੋਵੇ ਕਿਸਾਨ ਤੇ ਐਮ ਐਸ ਪੀ ਦਿੱਤੀ ਜਾਵੇ ਤਾਂ ਵੀ ਦੁਬਾਰਾ ਕਰਜ਼ੇਦਾਰ ਨਾ ਹੋਵੇ ਕਿਸਾਨ ਹਮੇਸ਼ਾ ਲੈਣਦਾਰ ਰੁਕ ਬਾਕੀ ਉਹ ਮੈਂ ਉਹ ਗੋਰੇ ਸਾਥੀ ਨੂੰ ਨਾਗਟ ਸਾਹਿਬ ਯੂਪੀ ਤੋਂ ਇਹ ਗੱਲ ਕਰਨਗੇ ਚੱਲ ਜਾਈ ਜਾ ਸਾਰਿਆਂ ਨੂੰ ਜੀ ਆਇਆਂ ਨੂੰ ਜੀ ਠੀਕ ਹੈ ਪੰਜਾਬੀ ਕਿ ਹਿੰਦੀ ਦੱਸ ਦਿਓ ਜੀ ਕਿਹੜੀ ਭਾਸ਼ਾ ਦਾ ਪੰਜਾਬੀ ਸਾਰਿਆਂ ਨੂੰ ਜੀ ਆਇਆਂ ਨੂੰ ਜੀ ਆ ਕਾਫੀ ਸਮੇਂ ਤੋਂ ਪੰਦੇਰ ਸਾਹਿਬ ਹੁਣਾਂ ਨੇ ਪ੍ਰੈਸ ਨੂੰ ਮਤਲਬ ਪਿਛਲੇ 1 ਮਹੀਨਾ ਹੀ ਹੋ ਗਿਆ ਦਸਰੇ ਆ ਕਿ ਜਿਹੜੀ 13 ਦੀ 콜 ਹੈ ਇਸੇ ਸੰਬੰਧ ਦੇ ਵਿੱਚ ਦੇਖੋ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈਗਾ ਉਹ ਹੈਗਾ ਲਖਮੀਪੁਰਖੀ ਜਦ ਜਿਹੜਾ ਮੰਤਰੀ ਹੈ ਉਹਨੇ ਆਖਿਆ ਵੀ ਜੇ ਮੇਰਾ ਮੁੰਡਾ ਸਾਬਤ ਹੋ ਜਾਏਗਾ ਕਿ ਦੇ ਉਹ ਪਾਇਆ ਗਿਆ ਉਹ ਮੌਕੇ ਤੇ ਤੇ ਮੈਂ ਅਸਤੀਫਾ ਦੇ ਦੂੰਗਾ ਅੱਜ ਤੱਕ ਉਹ ਅਸਤੀਫਾ ਨਹੀਂ ਹੋਇਆ ਬੜੇ ਸ਼ਰਮ ਦੀ ਗੱਲ ਹੈ 120B ਦੇ ਵਿੱਚ ਉਹ ਨਾਮਜਾਦਾ ਇਨਸਪਾਈਟ ਆਫ 댓 ਉਹ ਅੱਜ ਪੋਜੀਸ਼ਨ ਤੇ ਹੈ ਕਹਿੰਦੇ ਆ ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ اور ਬਹੁਤ ਜ਼ਿਆਦਾ ਪ੍ਰੈਸ਼ਰ ਜਿਹੜਾ ਵਿਟਨੈਸ ਨੇ ਉਹਨਾਂ ਤੇ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈਗਾ ਮੁਕਦਮੇ ਦਰਜ ਕੀਤੇ ਜਾ ਰਹੇ ਆ ਪਰਿਵਾਰਾਂ ਦੇ ਉੱਤੇ ਮੇਰੇ ਉੱਤੇ ਮੇਰੇ ਪਰਿਵਾਰ ਦੇ ਉੱਤੇ ਵੀ ਕਿੰਨੇ ਮੁਕਦਮੇ ਦਰਜ ਕੀਤੇ ਗਏ ਆ ਮੇਰੇ ਉੱਤੇ ਡਾਇਰੈਕਟਲੀ ਨਹੀਂ ਮੇਰੇ ਪਰਿਵਾਰ ਦੇ ਉੱਤੇ ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰੈਸ਼ਰ ਪਾਇਆ ਜਾਵੇ ਇਸ ਤੋਂ ਇਲਾਵਾ ਜਿੱਦਨ ਸਮਝੌਤਾ ਹੋਇਆ ਸੀਗਾ ਉਦੋਂ ਉਹਨਾਂ ਨੇ ਸਾਡੇ ਨਾਲ ਇਹ ਇਕਰਾਰ ਕੀਤਾ ਸੀਗਾ ਇਹ ਮੈਂ ਤੁਹਾਨੂੰ ਵੀਡੀਓ ਵੀ ਭੇਜ ਦੂੰਗਾ ਪ੍ਰੈਸ ਨੋਟ ਦੇ ਨਾਲ ਕਿ ਜਿੰਨੇ ਫੱਟੜ ਨੇ ਗੰਭੀਰ ਰੂਪ ਨਾਲ ਉਹਨਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਏਗਾ ਅਸੀਂ 13 ਬੰਦਿਆਂ ਦੀ ਸੂਚੀ ਸਰਕਾਰ ਨੂੰ ਕਿੰਨੀ ਵਾਰ ਦੇ ਚੁੱਕੇ ਹਾਂ ਇੱਕ ਵਾਰ ਤਕੈ ਸਾਹਿਬ ਦੇ ਨਾਲ ਅਸੀਂ ਉਹ ਕਮੇਟੀ ਵੀ ਜਿਹੜੀ ਬੈਠੀ ਸੀਗੀ ਸਮਝੌਤੇ 'ਚ ਉਹਨੂੰ ਵੀ ਮਿਲਿਆ ਹੈ ਮੈਡੀਕਲ ਨਾਲ ਦੇਤੇ ਇਸ ਦੇ ਬਾਵਜੂਦ ਵੀ ਅੱਜ ਤੱਕ ਉਹ ਜਿਹੜੇ ਤੇਰਾ ਬੰਦੇ ਆ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਮਿਲਿਆ ਹੈਗਾ ਸਰਕਾਰ ਆਪਣੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ हट ਗਈ ਹੈ ਤੇ ਸਾਡੇ ਯੂਪੀ ਦੇ ਵਿੱਚ ਵੈਸਟਰਨ ਯੂਪੀ ਸੈਂਟਰਲ ਯੂਪੀ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਪ੍ਰੋਬਲਮ ਹੈਗੀ ਹੈ ਜੋ ਐਮਐਸਪੀ ਦੀ ਤਾਂ ਰਾਜੂ ਭਾਈ ਨੇ ਦੱਸਿਆ ਪੂਰੇ ਹਿੰਦੁਸਤਾਨ ਚ ਹੈਗੀ ਹੈਗੀ ਹੈ ਸਾਡੇ ਉੱਥੇ ਜਿਹੜਾ ਗੰਨਾ ਬੈਲਟ ਹੈ ਜਿਆਦਾ ਕਿਸਾਨ ਗੰਨਾ ਬੀਜਦੇ ਆ ਗੰਨੇ ਦੀ ਪੇਮੈਂਟ ਨਹੀਂ ਹੁੰਦੀ 14 ਦੇ ਇਲੈਕਸ਼ਨ ਤੋਂ ਬਾਅਦ ਮੈਨੂੰ ਯਾਦ ਹੈ ਨਰਿੰਦਰ ਮੋਦੀ ਜੀ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ ਉਦੋਂ ਲਖੀਮਪੁਰ ਦੇ ਵਿੱਚ ਇੱਕ ਬੜੀ ਸਵਾ ਤੇ ਢੋਲ ਵਜਾ ਕੇ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ ਜਿਹੜਾ 슈ਗਰ ਕੇਨ ਐਕਟ ਹੈ ਉਹਦੇ ਅਧੀਨ 14 ਦਿਨਾਂ ਦੇ ਵਿੱਚ ਵਿੱਚ ਜਿਹੜੇ ਗੰਨਾ ਕਿਸਾਨ ਆ ਉਹਦਾ ਭੁਗਤਾਨ ਕੀਤਾ ਜਾਏਗਾ ਔਰ ਉਸੇ ਐਕਟ ਦੇ ਅਧੀਨ ਜੇ ਪੇਮੈਂਟ ਨਹੀਂ ਹੁੰਦੀ ਤੇ 15% ਵਿਆਜ ਜਿਹੜੀ ਮਿਲ ਹੈ ਭਾਵੇਂ ਕੋਆਪਰੇਟਿਵ ਹੈ ਭਾਵੇਂ ਪ੍ਰਾਈਵੇਟ ਹੈ ਉਹ ਦੇਗੀ 14 ਤੋਂ ਬਾਅਦ 24 ਆ ਗਿਆ ਅੱਜ ਵੀ ਸਿਰਫ ਸਾਡੇ ਜ਼ਿਲ੍ਹੇ-ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਰੁਪਿਆ ਜਿਹੜਾ ਬਕਾਇਆ ਹੈ ਹਜ਼ਾਰਾਂ ਕਰੋੜ ਸੌਰੀ ਹਜ਼ਾਰਾਂ ਕਰੋੜ 5-6 ਮਿਲਾ ਦਾ ਹੀ ਬਕਾਇਆ ਆ ਇੱਕ ਮਿਲਾ ਦਾ ਨਹੀਂ 5-6 ਮਿਲਾ ਦਾ ਸਿਰਫ ਇੱਕ ਜ਼ਿਲ੍ਹੇ ਦੇ ਵਿੱਚ ਤੇ ਦੂਜੀ ਗੱਲ ਇਹ ਹਮੇਸ਼ਾ ਸਾਨੂੰ ਕਹਿ ਦਿੰਦੇ ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ ਬਹੁਤ ਹੋਈ ਡੀਜ਼ਲ ਪੈਟਰੋਲ ਕੀ ਮਾਰ ਅਬ ਕੀ ਵਾਰ ਮੋਦੀ ਸਰਕਾਰ ਬੀਮ ਇਥਨੋਲ ਕਿਉਂ ਬੰਦ ਕਰਤਾ ਹੈ ਜੇਥਨੌਲ ਦੇ ਉੱਤੇ ਪਾਬੰਦੀ ਉਹ ਕਿਉਂ ਲਾਈ ਗਈ ਹੈ ਜੇਥਨੌਲ ਤੋਂ ਪੈਟਰੋਲ ਡੀਜ਼ਲ ਬਣਦਾ ਆ ਬਾਇਓ ਡੀਜ਼ਲ ਬਣਦਾ ਆ ਉਹਦੇ ਨਾਲ ਪੈਟਰੋਲ ਡੀਜ਼ਲ ਦੀ ਕੀਮਤਾਂ ਥੱਲੇ ਆਉਣ ਗਿਆ ਕਿਸਾਨ ਨੂੰ ਜਿਹੜਾ ਆ ਗੰਨੇ ਦਾ ਮੁੱਲ ਵਧੀਆ ਮਿਲੇਗਾ ਕਿਉਂਕਿ ਜੇ ਮਿਲ ਵੀ ਮੁਨਾਫਾ ਕਮਾਏਗੀ ਤੇ ਕਿਸਾਨ ਦਾ ਵੀ ਹੱਕ ਬਣਦਾ ਆ ਸਾਡੀ ਇੱਕ ਮੰਗ ਇਹ ਵੀ ਹੈ ਕਿ ਜਿਹੜਾ ਗੰਨਾ ਆ ਇਹਨੂੰ ਵੀ ਸਵਾਮੀ ਨਾਥਨ ਵੀ ਜਿਹੜੀ ਇੱਕ ਰਿਕਮੈਂਡੇਸ਼ਨ ਹੈ ਡਾਕਟਰ ਸਵਾਮੀ ਨਾਥਨ ਕਮਿਸ਼ਨ ਦੀ ਉਹਦੇ ਹਿਸਾਬ ਨਾਲ ਜਿਹੜਾ ਗੰਨਾ ਹੈ ਇਹਦੇ ਤੇ ਵੀ ਇਹਨੂੰ ਵੀ ਐਮਐਸਪੀ ਦੇ ਦਾਇਰੇ ਵਿੱਚ ਲਿਆਂਦਾ ਜਾਵੇ ਕਿਉਂਕਿ ਇਹ ਇੱਕ ਸਾਲ ਦੀ ਫਸਲ ਹੈ ਕਿਸਾਨ ਇੱਕ ਸਾਲ ਗੰਨਾ ਲਾਉਂਦਾ ਹੈ ਤੇ ਜੇ ਇੱਕ ਸਾਲ ਉਹਨੂੰ ਉਹੀ ਨਹੀਂ ਪੈਸਾ ਆਇਆ ਤੇ ਸਾਲ ਮਗਰੋਂ ਉਹਦੇ ਪੇਮੈਂਟ ਵੀ ਇੱਕ ਸਾਲ ਬਾਅਦ ਹੋਵੇ ਤੇ ਤੁਸੀਂ ਸੋਚੋ ਵੀ ਕਿਸਾਨ ਦੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੀ ਚਾਰਾ ਬਚ ਜਾਂਦਾ ਹੈ ਸੋ ਅੱਗੇ ਹੋਰ ਚਾਨਣ ਅਮਰਜੀਤ ਜੀ ਹੁਣੇ ਪਾਉਣਗੇ tera tarika jo andolan hai dilli ki taraf mang gay theek hai aapke samne uski taiyariyan pure Punjabi bolo sabhi suvikhna sunwa do theek hai ji Punjabi bolne ne par haryana wale thodi dikkat hundi hai tera tarika jo andolan hai odi taiyari pure desh de vich chal rahi hai aur haryana de vich vi ਰਾਜਸਥਾਨ ਦੇ ਵਿੱਚ ਵੀ ਡਿਊਟੀਆਂ ਵੀ ਲਾਈ ਗਈਆਂ ਸਾਰਿਆਂ ਥਾਵਾਂ ਤੇ ਤਕਰੀਬਨ ਜਿੱਥੇ ਬੰਦੀਆਂ ਹਰ ਰੋਜ਼ ਵੱਧ ਰਹੀਆਂ ਨੇ ਉਹ ਇੱਥੇ ਕਰਕੇ ਅੱਜ ਆਪਾਂ ਨੇ ਕਿਸਾਨ ਮਜ਼ਦੂਰ ਮੋਰਚਾ ਦਾ ਨਾਂ ਦਿੱਤਾ ਆ ਦੋ ਫਾਰਮ ਮਿਲ ਕੇ ਅੰਦੋਲਨ ਲੜ ਰਹੇ ਨੇ ਅਸੀਂ ਹਰਿਆਣੇ ਦੇ ਵਿੱਚ ਪੰਜਾਬ ਵਾਲੇ ਸਾਥੀ ਪਹੁੰਚਣਗੇ ਪੁਰਜ਼ੋਰ ਤਰੀਕੇ ਨਾਲ ਉੱਥੇ ਇਹਨਾਂ ਦਾ ਸਤਕਾਰ ਵੀ ਹੋਊਗਾ ਤੇ ਦਿੱਲੀ ਚੱਲਣ ਵਾਸਤੇ ਹਰ ਪਿੰਡਾਂ ਦੇ ਵਿੱਚੋਂ ਲੰਗਰਾਂ ਦੀਆਂ ਟਰੈਲੀਆਂ ਉੱਤੇ ਜਾਣ ਵਾਸਤੇ ਆਪਣੀ ਮਜ਼ਬੂਤੀ ਬਣਾਈ ਹੋਈ ਆ ਲਗਾਤਾਰ ਟਰੈਕਟਰ ਮਾਰਚ ਨਿਕਲ ਰਹੇ ਆ ਇੱਕ ਬਹੁਤ ਵੱਡਾ ਅੰਦੋਲਨ ਸਰਕਾਰ ਨੂੰ ਫੇਸ ਕਰਨਾ ਪਊਗਾ ਜੇ ਸਾਡੀਆਂ ਸਾਰੀਆਂ ਮੰਗਾਂ ਦਿੱਲੀ ਜਾਣ ਤੋਂ ਪਹਿਲਾਂ ਸਾਡੇ ਨਾਲ ਗੱਲਬਾਤ ਕਰ ਦਿਆਂ ਤਾਂ ਠੀਕ ਆ ਨਹੀਂ ਤਾਂ ਆਪ ਸਭ ਸੁਝਾਣਾਂ ਨੂੰ ਵੀ ਇਹ ਬਹੁਤ ਵੱਡਾ ਅੰਦੋਲਨ ਦੇਖਣ ਨੂੰ ਮਿਲੇਗਾ ਜਿਸ ਦੀ ਤਿਆਰੀਆਂ ਤੇਜ਼ ਪੱਤਰ ਤੇ ਚੱਲ ਰਹੀਆਂ ਹਨ ਹਾਂਜੀ ਇਹ ਕਰਦੇ ਬਹੁਤ ਸਾਰੀ 9 10 ਕੋ ਹਾਂਜੀ ਮੇਰਾ ਨਾਮ ਬਲਦੇਵ ਸਿੰਘ ਜੀਰਾ ਸੂਬਾ ਪ੍ਰਧਾਨ ਬੀਕੇਯੂ ਕ੍ਰਾਂਤੀਕਾਰੀ ਬਹੁਤ ساری ਗੱਲਬਾਤ ਸਾਥੀਆਂ ਨੇ ਰੱਖਤੀ ਆ ਮੈਂ ਇੱਕ ਇਹਦੇ ਨਾਲ ਗੱਲ ਜੋੜਨਾ ਚਾਹਣਾ ਵਾ ਪਿਛਲੇ ਅੰਦੋਲਨ ਦੇ ਵਿੱਚ ਬੇਸ਼ੱਕ ਕਿਸਾਨ ਮਜ਼ਦੂਰ ਦਾ ਅਸੀਂ ਨਾਅਰਾ ਲਾਇਆ ਤੇ ਬਹੁਤ ਚੱਲਿਆ ਏ ਪਰ ਇਸ ਵਾਰੀ ਅਸੀਂ ਪੂਰੇ ਚੇਤਨ ਰੂਪ ਦੇ ਵਿੱਚ ਆਪਦੇ ਮਜ਼ਦੂਰ ਭਰਾਵਾਂ ਦੀਆਂ ਮੰਗਾਂ ਨੂੰ ਵੀ ਕਿਸਾਨੀ ਮੰਗਾਂ ਦੇ ਬਰਾਬਰ ਅਹਿਮੀਅਤ ਦੇ ਕੇ ਚੱਲੇ ਆਂ ਉਹਨਾਂ ਦੀਆਂ ਮਜ਼ਦੂਰ ਭਾਈਚਾਰੇ ਦੀ ਕੋਈ ਨਾਰਾਜ਼ਗੀ ਨਾ ਰਵੇ ਸਾਡੇ ਤੇ ਤੇ ਉਹ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਰਾ ਵਾ ਉਹਨੂੰ ਉਹ ਪ੍ਰਵਾਨ ਵੀ ਚੜੇ ਤੇ ਉਹ ਸਾਡੇ ਨਾਲ ਪੂਰੇ ਤਾਕਤ ਨਾਲ ਖੜੇ ਵੀ ਹੋਣ ਇਸ ਲਈ ਮੰਗਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਵਾ ਦੂਸਰੀ ਗੱਲ ਤੁਸੀਂ ਕੱਲ ਦੇਖਿਆ ਵਾ ਉੱਥੇ ਜੋ ਸੰਗਰੂਰ ਦੇ ਵਿੱਚ ਹੋਇਆ ਤੇ ਉੱਥੋਂ ਵਿੱਚ ਐਲਾਨ ਹੋਇਆ ਜਿਹੜਾ 13 ਤਰੀਕ ਦਾ ਮੈਂ ਸਿਰਫ ਇਹ ਤਾਂ ਕਹਿ ਰਿਹਾ ਵਾਂ ਵੀ ਲੋਕਾਂ 'ਚ ਮੋਰਚੇ ਦੇ ਪ੍ਰਤੀ ਜੋਸ਼ ਕਿੰਨਾ ਵਾ ਜਦੋਂ ਉੱਥੋਂ ਐਲਾਨ ਹੋਇਆ ਵੀ 13 ਤਰੀਕ ਨੂੰ ਕਿਸਾਨ ਦਿੱਲੀ ਮੋਰਚਾ ਲਾਉਣ ਜਾ ਰਹੇ ਆ ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ ਵੀ ਕਿਵੇਂ ਥੱਲੋਂ ਜਕਾਰੇ ਲੱਗੇ ਕਿਵੇਂ ਲੋਕਾਂ ਨੇ ਇਸ ਚੀਜ਼ ਦਾ ਸਵਾਗਤ ਕੀਤਾ ਸੋ ਬਹੁਤ ਵੱਡੀ ਤਿਆਰੀ ਨਾਲ ਬਹੁਤ ਉਤਸ਼ਾਹ ਨਾਲ ਹੁਣ ਤੋਂ ਹੀ ਪੰਦੇਰ ਸਾਹਿਬ ਨੇ ਜਦੋਂ ਗੱਲ ਕੀਤੀ ਆ ਵੀ ਟਰੈਕਟਰ ਤੁਰਨਾ 13 ਤਰੀਕ ਨੂੰ ਤੇ ਲੋਕ ਟਰੈਕਟਰ ਟਰਾਲੀਆਂ ਪੂਰੀਆਂ ਸਜਾ ਲੀਆਂ ਲੋਕਾਂ ਨੇ ਤੇ ਰਾਸ਼ਨ ਪਾਣੀ ਇਕੱਠਾ ਕਰ ਲਿਆ ਵਾ 6 6 ਮਹੀਨਿਆਂ ਦਾ ਰਾਸ਼ਨ ਨਾਲ ਰੱਖ ਲਿਆ ਵਾ ਸੋ ਪਹਿਲਾਂ ਵਾਂਗੂ ਜਿਸ ਤਰ੍ਹਾਂ ਪਿਛਲੇ ਵਾਰੀ ਆਪਾਂ ਦਿੱਲੀ ਗਏ ਸੀ ਬਿਲਕੁਲ ਉਸ ਉਸੇ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵਾ ਸਾਰੇ ਵਰਗ ਚਾਹੇ ਉਹ ਨੌਜਵਾਨ ਹੋਣ ਮਜ਼ਦੂਰ ਹੋਣ ਕਿਸਾਨ ਹੋਣ ਸੋ ਜਿਹੜੇ ਲੋਕ ਇਹ ਕਹਿੰਦੇ ਸੀਗੇ ਵੀ ਇਸ ਵਾਰੀ ਲਹਿਰ ਨਹੀਂ ਬਣਨੀਗੀ ਇਸ ਵਾਰੀ ਲੋਕਾਂ ਨੇ ਸਾਥ ਨਹੀਂ ਦੇਣਾਗਾ ਸੋ ਉਹ ਗੱਲਾਂ ਜਿਹੜੀਆਂ ਵਾ ਬਿਲਕੁਲ ਰੱਦ ਕਰਤੀਆਂ ਪੰਜਾਬ ਦੇ ਲੋਕਾਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਇਸ ਮੋਰਚੇ ਵਿੱਚ ਸ਼ਾਮਲ ਹੋ ਰਹੇ ਆ ਕੇਸਾਂ ਬਾਰੇ ਗੱਲ ਕਰਨ ਹਾਂ ਇੱਕ ਜਿਹੜੀ ਸਾਡੀ ਪਿਛਲੇ ਵਾਰ ਦੀ ਮੰਗ ਸੀ ਕਿਸਾਂ ਵਾਲੀ ਉਹ ਜਿਹੜੇ ਕੇਸ ਕੁਝ ਰਹਿ ਗਏ ਸੀ ਜਿਵੇਂ 32 ਕਿਸਾਨ ਆਗੂ ਸੀ ਉਹ ਸਾਰਿਆਂ ਦੇ ਉੱਤੇ ਹੀ ਉਹਨਾਂ ਨੇ ਕੇਸ ਪਾਏ ਹੋਏ ਆ ਉਹ ਉਸੇ ਤਰ੍ਹਾਂ ਚੱਲ ਰਹੇ ਆ ਤੇ ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਵਿੱਚ ਹੁਣ ਨਵੇਂ ਵੀ ਪਾਏ ਗਏ ਆ ਉਸ ਤੋਂ ਬਾਅਦ ਦੇ ਅੰਦੋਲਨਾਂ 'ਚ ਵੀ ਪਾਏ ਗਏ ਆ ਸੋ ਇਹ ਸਾਡੀ ਵੱਡੀ ਮੰਗ ਆ ਚੰਡੀਗੜ੍ਹ ਤੋਂ ਚੰਡੀਗੜ੍ਹ ਪਾਏ ਗਏ ਆ ਦਿੱਲੀ ਪਾਏ ਗਏ ਆ ਵੀ ਇਸ ਵਾਰੀ ਉਹ ਸਾਰੇ ਕੇਸਾਂ ਦੀ ਵੀ ਆਪਾਂ ਸਾਰੇ ਕਰੇ ਕੇਸ ਹੋ ਜੜਿਆ ਉਹ ਰੱਦ ਕਰਾਉਣੇ ਆ ਬਾਕੀ ਮੰਗਾ ਜਿਹੜੀਆਂ ਕੁਝ ਨਵੀਆਂ ਜੋੜੀਆਂ ਵਾਂ ਅਸੀਂ ਉਹ ਸਾਂਝੇ ਫੋਰਮ ਦੀ ਮਰਿਆਦਨ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਚਾਹੁੰਦੇ ਆ ਵੀ ਉਹ ਕੱਲ ਹੀ ਬੋਲੀਆਂ ਜਾਣ ਜੇ ਨਾ ਬੋਲੀਆਂ ਜਾਣ ਪਹਿਲਾਂ ਵਾਲੀਆਂ ਮੰਗਾ ਜਿਹੜੀਆਂ ਸੱਤ ਮੰਗਾ ਸੀ ਸਾਡੀਆਂ ਪਹਿਲਾਂ ਜਿਹੜੀਆਂ ਹੁਣ 10 11 ਹੋ ਗਈਆਂ ਵਾਂ ਉਹਨਾਂ ਦਾ ਐਲਾਨ ਕੱਲ ਨੂੰ ਕੱਲ ਵਾਲੀ ਪ੍ਰੈਸ ਕਾਨਫਰੰਸ ਵਿੱਚ ਕਰਾਂਗੇ ਜੀ ਇਹਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਨੁਮਾਇੰਦੇ ਆਏ ਹੋਏ ਆ ਜਿੱਥੇ ਤੱਕ ਮੈਨੂੰ ਯਾਦ ਹੈ ਸ਼ਾਦੀ ਜਦੋਂ ਪਿਛਲੇ ਸਾਲ ਮੀਟਿੰਗ ਹੋਈ ਸੀ ਅਗਸਟ ਦੇ ਵਿੱਚ ਉਦੋਂ ਚੰਡੀਗੜ੍ਹ ਦੇ ਐਸਐਸਪੀ ਮੈਡਮ ਨੇ ਆਖਿਆ ਸੀਗਾ ਵੀ ਜਿਹੜੇ ਮੁਕਦਮੇ ਚੰਡੀਗੜ੍ਹ ਕਿਉਂਕਿ ਚੰਡੀਗੜ੍ਹ ਮੁਕਦਮਿਆਂ ਦਾ ਜ਼ਿਕਰ ਹੋਇਆ ਆ ਵੀ ਉਹ ਮੁਕਦਮੇ ਜਲਦੀ ਹੀ ਖਤਮ ਕਰ ਦਿੱਤੇ ਜਾਣਗੇ ਪਰ 2023 ਤੋਂ 2024 ਹੋ ਗਿਆ ਥੋੜਾ ਜਾ ਦੇਖੋ ਕਰਾਰ ਕੀਤਾ ਜਾਂ ਕਰਾਰ ਨਹੀਂ ਕਰਨਾ ਚਾਹੀਦਾ ਜੇ ਕੀਤਾ ਤੇ ਉਹਨੂੰ ਪੂਰਾ ਕਰਨਾ ਚਾਹੀਦਾ ਠੀਕ ਹੈ ਬਾਕੀ ਮੈਂ ਥੋੜੀ ਜਿਹਾ ਰਿਪੀਟ ਪਹਿਲੀਆਂ ਕਰਦਾ ਇੱਕ ਤਾਂ ਸੀਗਾ ਵੀ ਬਿਜਲੀ ਸ਼ਸ਼ੋਧਨ ਬਿੱਲ ਜਿਹੜਾ ਲਾਗੂ ਹੋ ਰਿਹਾ ਵੀ ਇਹਨੂੰ ਇਹਨੂੰ ਰੱਦ ਕਰਾਉਣਾ ਵਾ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਹੈਗਾ ਵਾ ਔਰ ਇਹਦੇ ਨਾਲ ਜਿਹੜੀ ਫਸਲੀ ਬੀਮਾ ਯੋਜਨਾ ਵਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਿਸਾਨਾਂ ਨੂੰ ਕਰਕੇ ਦੇਵੇ ਔਰ 58 60 ਸਾਲ ਤੋਂ ਉੱਪਰ ਕਿਸਾਨ ਤੇ ਖੇਤ ਮਜ਼ਦੂਰ ਨੂੰ 10000 ਪੈਨਸ਼ਨ ਜਿਹੜੀਆਂ 7 ਸੀਗੀਆਂ 3 ਹੋਰ ਚ ਵਾਅਦਾ ਕੀਤਾ ਗਿਆ ਕੱਲ੍ਹ ਵਾਲੀ ਪੀਸੀ ਜੁਆਇੰਟ ਫਾਰਮਾਂ ਦੀ ਹੋਊਗੀ ਠੀਕ ਹੈ ਜੀ ਉਹਦੇ ਵਿੱਚ ਸਾਰਾ ਡਿਟੇਲ ਦਿੱਤੀ ਜਾਊਗੀ ਹੁਣ ਕੋਈ ਤੁਹਾਡਾ ਸਵਾਲ ਹੈਗਾ ਤਾਂ ਮਹਿੰਦੇ ਸਾਹਿਬ ਮੋਰਚਾ ਤੁਸੀਂ ਬਣਾਇਆ ਕਿਸਾਨ ਮਜ਼ਦੂਰ ਮੋਰਚਾ ਪਰ ਮਜ਼ਦੂਰ ਜਿੱਥੇ ਬੰਦੀਆਂ ਕੋਈ ਤੁਹਾਡੇ ਨਾਮ ਨਹੀਂ ਚੁਰਦੀਆਂ ਜਦੋਂ ਵੀ ਕੋਈ ਫਾਰਮ ਬਣਾਉਣਾ ਕਿਸਾਨਾਂ ਦਾ ਨਾਮ ਪਹਿਲਾਂ ਉਹਦਾ ਮਜ਼ਦੂਰ ਦਾ ਨਾਮ ਬਾਅਦ ਚੁਣ ਹਾਂ ਠੀਕ ਹੈ ਤੁਹਾਡੀ ਗੱਲ ਦੇਖੋ ਯਾਰ ਕੀ ਤੁਹਾਨੂੰ ਮਜ਼ਦੂਰ ਜਿੱਥੇ ਬੰਦੀਆਂ ਵੀ ਅਸੀਂ ਪੀਸੀ ਵੀ ਖਰਾਵਾਗੇ ਨਾਲ ਵੀ ਹੋਣਗੀਆਂ ਜਿਵੇਂ ਜਿਵੇਂ ਤੁਸੀਂ ਪੰਜਾਬ ਤੋਂ ਬਾਹਰ ਜਾਓ Rajasthan ਆ ਉੱਥੇ ਕਿਸਾਨ ਵੀ ਆ ਤੇ ਮਜ਼ਦੂਰ ਵੀ ਆ ਇੱਕ ਸਾਂਝੇ ਜੇ ਛੋਟੀ ਖੇਤੀ ਹੈਗੀ ਆ ਦੋਵੇਂ ਕੰਮ ਕਰਦੇ ਨਜ਼ਰ ਆਉਂਦੇ ਹੈਗੇ ਆ ਤਾਂ ਉਹਦੇ ਵਿੱਚ ਮਤਲਬ ਜਿਹੜੀਆਂ ਆਉਂਦੀਆਂ ਨੇ ਮੰਗਾਂ ਨੇ ਨਜ਼ਰ ਆਈਆਂ ਐਵੇਂ ਜੁਪੀ ਦੀ ਹੈਗੀ ਆ ਜਾਂ ਮੈਂ ਇਹ ਮੱਧ ਪ੍ਰਦੇਸ਼ ਵੀ ਲਾ ਲਵਾਂ ਜਾਂ ਸਾਊਥ ਇੰਡੀਆ ਚੋ ਕੇ ਗਿਆ ਉੱਥੇ ਦੋਵੇਂ ਕਿਸਾਨ ਮਜ਼ਦੂਰ ਦਾ ਇੱਕ ਸਾਂਝਾ ਜਿਹਾ ਰਿਸ਼ਤਾ ਹੁੰਦਾ ਵਾ ਤੋਂ ਖੇਤੀ ਵੀ ਕਰਦਾ ਤੇ ਲੇਬਰ ਵੀ ਕਰਦਾ ਹੈਗਾ ਤਾਂ ਉਹਨਾਂ ਦੇ ਸੰਗਠਨ ਲਗਭਗ ਇਸ ਕਿਸਮ ਦੇ ਹੀ ਹੁੰਦੇ ਨੇ ਜੇ ਸਾਡੀ ਕਿਸਾਨ ਵੀ ਮਜ਼ਦੂਰ ਜਥੇਬੰਦੀ ਆ ਤੇ ਮਜ਼ਦੂਰ ਕਰਕੇ ਹੀ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਦੇ ਨਾਲ ਮਜ਼ਦੂਰ ਸ਼ਬਦ ਵੀ ਤਾਂ ਮਜ਼ਦੂਰਾਂ ਵਾਲੀਆਂ ਮੰਗਾਂ ਤੇ ਵੀ ਲੜਦੀਆਂ ਹਾਂ ਜੇ ਕੋਈ ਕਾਟ ਰਹਿ ਰਹੀ ਹੈ ਤਾਂ ਅੱਗੇ ਹੋਰ ਪੂਰੀ ਕਰਾਂਗੇ ਉਹ ਇਸ ਵਿੱਚ ਇਕ ਤੰਦੇ ਸਾਰ ਪੰਜਾਬ ਚ ਵੀ ਬੜਾ ਰੁਧਾਨ ਹੋ ਗਿਆ ਕਿ ਮਾੜਾ ਜਿਹਾ ਸਰਕਾਰ ਦੇ ਖਿਲਾਫ ਬੋਲਦਾ ਹੈ ਚਾਹੇ ਕੋਈ ਪੱਤਰਕਾਰ ਹੋਵੇ ਜਾਂ ਕੋਈ ਪੋਲੀਟੀਸ਼ੀਅਨ ਹੋਵੇ ਉਹ ਤੇ ਨਾਲ ਜਿਹਾ ਪਰਚਾ ਡੱਗ ਦਿੰਦਾ ਹੈ। ਇਹ ਸਾਰੀ ਚੀਜ਼ ਨੂੰ ਤੁਸੀਂ ਟੇਕ ਅਪ ਕਰੋ ਕਿਉਂਕਿ ਇਹ ਪੰਜਾਬ ਦੀ ਮੁੱਦਾ ਸਾਰੀ। ਕਿਉਂ ਪਰਚੇ ਕਰਦੇ? ਦੇਖੋ ਇੱਥੇ ਜਿੰਨੀਆਂ ਜਥੇਬੰਦੀਆਂ ਵਾ ਕੋਈ ਜਥੇਬੰਦੀ ਜਿਹੜਾ ਇੱਕ ਡੈਮੋਕਰੈਟਿਕ ਕੰਟਰੀ ਚ ਹੋਣਾ ਚਾਹੀਦਾ ਇੱਕ ਚੌਥਾ ਸਤੰਮ ਆ ਪੱਤਰਕਾਰਾਂ ਨੂੰ ਮੀਡੀਆ ਨੂੰ ਆਪਣੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ ਕਿਉਂ ਨਹੀਂ ਜਿਵੇਂ ਕੱਲ ਜੋ ਕੁਝ ਵੀ ਹੋਇਆ ਅੱਡ ਸੀ ਪਰ ਜਿਵੇਂ ਪੱਤਰਕਾਰ ਨੂੰ ਥਾਣੇ ਢੱਕਿਆ ਗਿਆ ਠੀਕ ਹੈ ਇੱਕ ਪੱਤਰਕਾਰ ਮੇਰੀ ਇੰਟਰਵਿਊ ਲੈ ਗਿਆ ਤੇ ਮੈਨੂੰ ਕਹਿੰਦਾ ਜੀ ਐਸਐਸਪੀ ਤੇ ਡਿ ਡਿਪਟੀ ਸਾਹਿਬ ਕਹਿੰਦੇ ਵੀ ਇਹਨੂੰ ਡਿਲੀਟ ਕਰੋ ਤਾਂ ਉਹ ਨਹੀਂ ਕੀਤੀ ਉਹਨੇ ਤਕੜਾ ਸੀ ਤਾਂ ਮੈਨੂੰ ਲੱਗਦਾ ਕੱਲਾ ਪੱਤਰਕਾਰਾਂ ਤੇ ਇਹ ਨਹੀਂ ਹੈਗਾ ਵੀ ਉਤੋਂ ਸੈਂਟਰ ਸਰਕਾਰ ਨੇ ਵੀ ਤੁਹਾਨੂੰ ਪਤਾ ਹੋਵੇ ਪਾਸ ਕਰਤੇ ਜਿਵੇਂ ਇੰਗਲਿਸ਼ ਹਿੰਦੂ ਤੇ ਕਈਆਂ ਨੂੰ ਸਪੈਸ਼ਲ ਟਾਰਗਟ ਆ ਗਿਆ ਵਾਇਰ ਤੇ ਜਿਵੇਂ ਟਾਰਗੇਟ ਕੀਤਾ ਵਾ ਉਪਰੋ ਕੇਂਦਰ ਵੀ ਟਾਰਗੇਟ ਕਰਦੀ ਹੈ ਵੱਡੇ ਦਾ ਰਹਿਣ ਜਿਹੜਾ ਉਹਨਾਂ ਦੀ ਆਲੋਚਨਾ ਕਰਦਾ ਪੰਜਾਬ ਵਾਲੀ ਸਰਕਾਰ ਵੀ ਟਾਰਗੇਟ ਕਰਦੀ ਹੈ ਅਸੀਂ ਉਹਦੇ ਆਲੋਚਕ ਵੀ ਹਾਂ ਔਰ ਜਿੱਥੇ-ਜਿੱਥੇ ਸਾਡੀ ਤਾਕਤ ਹੁੰਦੀ ਆ ਅਸੀਂ ਜੇ ਕੋਈ ਕਮੇਟੀ ਬਣਦੀ ਆ ਤੇ ਗਰਾਊਂਡ ਤੇ ਜਾ ਕੇ ਵੀ ਉਹਨਾਂ ਦੇ ਹੱਕ ਦੀ ਆਵਾਜ਼ ਨਹੀਂ ਚੱਕੀ ਲੜਾਈ ਵੀ ਲੜੀ ਆ ਵੀ ਠੀਕ ਆ ਕਿਸੇ ਪੱਤਰਕਾਰ ਨਾਲ ਧੱਕਾ ਹੋਇਆ ਸੀ ਨਾਲ ਖੜੇ ਆ ਤੇ ਗਾਂ ਵੀ ਸਾਡਾ ਜਥੇ ਬੰਦੀਆਂ ਦਾ ਇਹੀ ਪਾਲਸੀ ਆ ਵੀ ਕਿਤੇ ਵੀ ਕੋ ਜਬਰ ਹੁੰਦਾ ਅਸੀਂ ਉਹਦੀ ਹੱਕ ਚ ਆਵਾਜ਼ ਵੀ ਚੁੱਕਣੀ ਆ ਤੇ ਉਹ ਲੜਾਈ ਵੀ ਲੜਨੀ ਪੀ ਤੇ ਲੜਾਂਗੇ ਹਾਂ ਜਿਹੜੇ ਪੱਤਰਕਾਰਾਂ ਨੇ ਬੋਲੋਂ ਭੰਨੇ ਆ ਉਹਦਾ ਮੁਆਫਾਜੇ ਆਪਣਾ ਕੰਪੰਸੇਸ਼ਨ ਦੀ ਮੰਗ ਬਣਾਈ ਹੈ। ਹਾਂ ਮਤਲਬ ਕਿ ਕੱਲ ਵਾਲੇ ਮੋਰਚੇ ਜਿਹੜੇ ਪੱਤਰਕਾਰ ਰਤਨ ਸੀਗਾ ਰਤਨਤਾਲੀ ਵਾਲਜੀ ਉਹਨਾਂ ਦਾ ਕੈਮਰਾ ਪਰ ਨਹੀਂ ਗਿਆ ਉਹ ਮੰਨੇ ਨੇ ਵੀ ਅਸੀਂ ਨਵਾਂ ਲੈ ਕੇ ਦਾਂਗੇ। ਜੋ ਥਾਣੇ ਜਿਵੇਂ ਡੱਕਿਆ ਗਿਆ ਮੈਨੂੰ ਲੱਗਦਾ ਇਹ ਬਿਲਕੁਲ ਸਿਰੇ ਦਾ ਜਬਰ ਹੈ। ਵੀ ਤੁਸੀਂ ਉਹ ਟੋਢੀ ਵੀ ਗੱਲ ਕਰਦਾ ਜੇ ਤੁਸੀਂ ਕੋਈ ਸਰਕਾਰ ਅੱਜ ਜੇ ਹੁਣ ਪੀਸੀ ਹੋਈ ਹੈ ਤੇ ਸਰਕਾਰ ਦੀ ਵੀ ਪੱਖ ਵੀ ਆਇਆ ਗਿਆ ਸੀ ਪੀਸੀ ਕਿ ਲੋਕਤੰਤਰ ਵਿੱਚ ਹਰ ਇੱਕ ਨੂੰ ਬੋਲਣ ਦਾ ਹੱਕ ਹੈ ਮੀਡੀਆ ਜਾਂਦੇ ਇੱਕ ਤਰਫਾ ਦਿਖਾਉਂਦਾ ਤਾਂ ਮੀਡੀਆ ਦਾ ਕੰਮ ਆਪੇ ਉਹਨਾਂ ਚੀਜ਼ ਨੂੰ ਬਖਾ ਲੈਣਾ ਵੀ ਸਰਕਾਰ ਆ ਕਰ ਰਹੀ ਹੈ ਕਿਸਾਨ ਆ ਕਰ ਰਹੇ ਮਜ਼ਦੂਰ ਆ ਬੋਲ ਰਿਹਾ ਤਾਂ ਇਹ ਠੀਕ ਹੈ ਵੀ ਅਸੀਂ ਜੋ ਦੇਖ ਰਹੇ ਹਾਂ ਪੂਰੇ ਦੁਨੀਆ ਦੇ ਵਿੱਚ ਪੱਤਰਕਾਰਾਂ ਦੇ ਜ਼ਬਰ ਵਧਿਆ ਪੰਜਾਬ ਦੇ ਵਿੱਚ ਵੀ ਖਾਸ ਕਰਕੇ YouTube ਵਾਲੇ ਢਾਹ ਦਿੱਤੇ ਗਏ ਕਈ ਚੈਨਲ ਆ ਪਹਿਲੇ ਸਮੇਂ 'ਚ ਅਸੀਂ ਦੇਖਿਆ ਗਿਆ ਠੀਕ ਹੈ ਤੁਹਾਡੀ ਗੱਲ ਹਾਂਜੀ ਹੋਰ ਕੋਈ ਅੱਛਾ ਇੱਕ ਨਾਲ ਇਹ ਹੈ ਕਿ ਹਾਊਸ ਅਰੈਸਟ ਕਰਨ ਦਾ ਟ੍ਰੈਂਡ ਅਕੱਲ ਬਹੁਤ ਵੱਧ ਗਿਆ ਜੇ ਕੋਈ ਮੜਾ ਜਾ ਐਲਾਨ ਕਰਦਾ ਉਹਨੂੰ ਨਾਲ ਦੀ ਨਾਲ ਸਿਹਰੀ ਹਾਊਸ ਅਰੈਸਟ ਕਰ ਲਦੇ ਆ ਉਸ ਸਾਇਤਾ ਕੱਲ ਨੂੰ ਜਦੋਂ ਤੁਸੀਂ ਵੀ ਕਰੋਗੇ ਤਾਂ ਤੁਹਾਨੂੰ ਵੀ ਹਾਊਸ ਅਰੈਸਟ ਕੀਤਾ ਜਾ ਸਕਦਾ ਹੈ ਸੈਂਟਰ ਦੀ ਸਰਕਾਰ ਦਾ ਵੀ ਆ ਪੰਜਾਬ ਦਾ ਵੀ ਟ੍ਰੈਂਡ ਦੋਨਾਂ ਦਾ ਟ੍ਰੈਂਡ ਹੈਗਾ ਜਦੋਂ ਲੰਡਨ ਦੀ ਪੀ ਕਰਮੋਕ੍ਰੇਸੀ ਦੇ ਇਸ ਪੂਰੇ ਪ੍ਰੋਸੈਸ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਜਦੋਂ ਕੋਈ ਕਾਟੋਂ ਨਿਕਲਦਾ ਉਹ ਵੀ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਨੀ ਉਹਨੂੰ ਹਾਊਸ ਅਰੈਸਟ ਕਰ ਦਿੱਤਾ ਜਾਂਦਾ ਉਹ ਘਰੋਂ ਨਿਕਲਣ ਦਾ ਐਸਕੇਟ ਦੇ ਵਿੱਚ ਦੇਖੋ ਜੀ ਤਾਂ ਤੱਕ ਕੋਈ ਲੋਕ ਤੱਕ ਤਾਂ ਖਤਮ ਕਰਨ ਦੇ ਰਾਜ ਕਰਤੀਆਂ ਨਾਲ ਤਾਂ ਹਾਂ ਹਾਂਜੀ ਇਹ ਤਾਂ ਸਾਫ਼ ਕਹਿਣਾ ਚਾਹੁੰਦੇ ਭਗਵੰਤਪານ ਜੀ ਨੂੰ ਜੇ ਵਾਰਾਖੰਦਾ ਤੇ ਕਰ ਲਵੇ ਕੋ ਲਗਾ ਕੇ ਨਹੀਂ ਕਹਿੰਦੇ ਪਰ ਇਹ ਪਾਸ ਤੇ ਨੰਗਾ ਹੋ ਜੂ ਨਾ ਵੀ ਅਸੀਂ ਭਾਜਪਾ ਦੇ ਵਿਰੋਧੀ ਆ ਇਹ ਚਿਹਰਾ ਤੇ ਨੰਗਾ ਹੋ ਜੂ ਨਾ ਵੀ ਸੈਂਟਰ ਸਾਡੇ ਤੇ ਜ਼ਬਰ ਕਰ ਰਹੀ ਐ ਠੀਕ ਆ ਤੋ ਫਿਰ ਅਸੀਂ ਵੀ ਤਾਂ ਫੈਸਲੇ ਕੀਤੇ ਆ ਨਾ ਫਿਰ ਭਗਵਾਨ ਤੁਮਨ ਜੀ ਮਤ ਸੋਚਣ ਵੀ ਪੰਜਾਬ ਦੇ ਪਿੰਡਾਂ ਚ ਵੜ ਲੈਣਗੇ ਫਿਰ ਠੀਕ ਆ ਐ ਨਹੀਂ ਰੋਲਾ ਕਰ ਸਕਦੀ ਐ ਸਰਕਾਰ ਜ਼ਬਰ ਕਰਦੀ ਐ ਕਰੂਗੀ ਵੀ ਔਰ ਇਹ ਸਾਡੇ ਅੰਦਰ ਤੈਅ ਆ ਵੀ ਅਸੀਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਾਂਗੇ ਜਿਵੇਂ ਕੱਲ ਝੋੜ ਲਾ ਲਾ ਟਿੱਲ ਲਾ ਲਈ ਨਾ ਕੱਲ ਸਟੇਟ ਚੋਂ ਖਤਾਨਕ ਵਿਅਕਤੀਗਤੀ ਮਸਲੇ ਤੇ ਫਿਰ ਕੀ ਹੋਗਾ ਲੋਕ ਲੜੇ ਨਿਕਲ ਆਏ ਹੁਣ ਇਹ ਪੰਜਾਬ ਦੇ ਲੋਕ ਨੇ ਦੇਸ਼ ਦੇ ਲੋਕ ਨੇ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ ਲੋਕਾਂ ਤੋਂ ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ ਜ਼ਬਰਦਸਤ ਕਰਨ ਕੇ ਸਵਾਂਗੇ ਜੀ ਹਾਂ ਇਹਦੇ ਨਾਲ ਤੁਸੀਂ ਇੱਕ ਗੱਲ ਦੇਖੋ ਆ ਤੁਹਾਡੇ ਹੁਣ ਇੱਥੇ ਚੰਡੀਗੜ੍ਹ ਮੇਅਰ ਦੀ ਚੋਣ ਹੋ ਕੇ ਹਟੀ ਆ ਉਹਦੇ ਚ ਇਹੀ ਭਗਵੰਤ ਮਾਨ ਕਿਵੇਂ ਲੋਕਤੰਤਰ ਦੀ ਦਿਹਾਈ ਦੇ ਰਿਹਾ ਵਾ ਬਈ ਇੱਥੇ ਲੋਕਤੰਤਰ ਦੀ ਹੱਤਿਆ ਹੋ ਗਈ ਲੋਕਤੰਤਰ ਦੀ ਹੱਤਿਆ ਹੋ ਗਈ ਤੇ ਦੂਜੇ ਪਾਸੇ ਤੁਸੀਂ ਜਿਹੜਾ ਕੱਲ ਸਾਰਾ ਕੁਝ ਚੱਲਿਆ ਉਹ ਵੀ ਦੇਖਿਆ ਮਨ ਲੇ ਜਦੋਂ ਆਪਦੇ ਤੇ ਗੱਲ ਪੈਂਦੀ ਆ ਉਦੋਂ ਲੋਕਤੰਤਰ ਚੇਤੇ ਆਉਂਦਾ ਵਾ ਜਦੋਂ ਕੋਈ ਸੰਘਰਸ਼ ਕਰਨ ਵਾਲਾ ਜਾਂ ਤੁਹਾਡੇ ਅੱਗੇ ਪੱਤਰਕਾਰ ਗੱਲ ਕਰਦੇ ਆ ਉਦੋਂ ਲੋਕਤੰਤਰ ਕੋਈ ਯਾਦ ਨਹੀਂ ਜਾਂਦਾ ਉਹ ਤਾਨਾਸ਼ਾਹੀ ਦੇ ਵਿੱਚ ਉਹ ਬਦਲ ਜਾਂਦਾ ਲੋਕਤੰਤਰ ਸੋ ਇਸ ਸਾਰੇ ਜਿਹੜੇ ਵਰਤਾਰੇ ਦੇ ਖਿਲਾਫ ਉਹ ਬਿਲਕੁਲ ਜਿਵੇਂ ਕੇਂਦਰ ਦੀ ਸਰਕਾਰ ਚੱਲਦੀ ਆ ਬਿਲਕੁਲ ਉਸੇ ਤੇ ਚੱਲ ਰਿਹਾ ਵਾ ਤੇ ਚੰਗੀ ਗੱਲ ਇਹ ਆ ਵੀ ਪੰਜਾਬ ਦੇ ਲੋਕ ਘਰਾਂ 'ਚ ਨਹੀਂ ਬੈਠੇ ਹੋਏ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਘਰਾਂ 'ਚ ਨਹੀਂ ਬੈਠੀਆਂ ਜਦੋਂ ਵੀ ਕੋਈ ਇਹੋ ਜਿਹਾ ਵਧਿੱਕੀ ਹੁੰਦੀ ਹੈ ਉਹਦੇ ਖਿਲਾਫ ਲੜਦੇ ਚਾਹੇ ਕਿਸੇ ਖਿਲਾਫ ਕਿਸੇ ਦੇ ਵੀ ਨਾਲ ਵਧਿੱਕੀ ਹੋਵੇ ਕਿਸਾਨ ਜਥੇਬੰਦੀਆਂ ਵਾ ਉਹ ਲੜਦੀਆਂ ਚਲੋ ਅੰਤ 'ਚ ਮੇਰੇ ਕੋਲ ਸਵਾਲ ਨਹੀਂ ਹੈ ਕਿ ਮੈਂ ਇੱਕ ਅਪੀਲ ਸਾਰੇ মিডিਆ ਨੂੰ ਕਰਨਾ ਚਾਹੁੰਗਾ ਕਿ ਇਹ ਜਿਹੜੇ ਕੋ ਅਸੀਂ ਅੰਦੋਲਨ ਲੜ ਰਹੇ ਸਾਡਾ ਕੋਈ ਨਿੱਜੀ ਨਹੀਂ ਹੈ ਨਿੱਜੀ ਇਹ ਪੂਰੇ ਪੰਜਾਬ ਦਾ ਦੇਸ਼ ਦਾ ਸਵਾਲ ਹੈਗਾ ਤਾਂ ਬਹੁਤ ਵੱਡਾ মিডিਆ ਦਾ ਸਾਰਥਕ ਰੋਲ ਹੈ ਥੋਡੇ ਤੇ ਪੈਰਾ ਟਾਈਟ ਹੋਊਗਾ ਠੀਕ ਹੈ ਉਹ ਅਸੀਂ ਦੇਖ ਵੀ ਰਹੇ ਆ ਆਪਣੇ ਪੀਸੀ 'ਚ ਸਾਡੇ ਪੈਰਲਲ ਪ੍ਰੋਗਰਾਮ ਵੀ ਆਉਣੇ ਆ ਸਾਡੇ ਪੈਰਲਲ ਪੀਸੀ ਹੋਂ ਹਾਕਮ ਤੇਰ ਪੀਸੀ ਕਰੂਗੀ ਉਹਦੀ ਪੀਸੀ 'ਚ ਆਟੋਮੈਟਿਕ ਆ ਵੀ ਜਾਣਗੇ ਪੱਤਰਕਾਰ ਸਾਡੇ ਵਾਲੀ ਪੀਸੀ ਰੂਲੂਗੀ ਇਹ ਚੀਜ਼ਾਂ ਹੋਣਗੀਆਂ ਫਿਰ ਵੀ ਅਸੀਂ ਆਜ਼ਾਦ ਪੱਤਰਕਾਰਾਂ ਕੋਈ ਇਹ ਮੰਗ ਕਰਦੇ ਆ ਵੀ ਉਹ ਤਗੜੇ ਹੋ ਕੇ ਕਿਸਾਨਾਂ ਮਜ਼ਦੂਰਾਂ ਹਾਂ ਪੱਤਰਕਾਰ ਹਾਂ ਕੋਈ ਵੀ ਸੰਸਥਾ ਮਾ ਹੋਂ ਪਿਆਸ ਰੱਖਾਂਗੇ ਵੀ ਉਹ ਸਾਰੇ ਅੰਦੋਲਨ ਨੂੰ ਸਮਝਦਿਆਂ ਹੋਇਆ ਸਾਡੇ ਨਾਲ ਖੜਨਗੇ ਔਰ ਸਾਡਾ ਸਾਥ ਦੇਣਗੇ ਪਏ ਪੱਤਰਕਾਰਾਂ ਤੇ ਜਿਹੜਾ ਵਾ ਉਹ ਪੈਰਾ ਹੋਰ ਬੰਦੂਕ ਦਾ ਟਾਈਟ ਹੋਊਗਾ ਜੋ ਅਸੀਂ ਕਹਿੰਦੇ ਆ ਧੰਨਵਾਦ ਜੀ ਮਿਹਰਬਾਨ